87ਵਾਂ ਸਲਾਨਾ ਜੋੜ ਮੇਲਾ ਦਰਬਾਰ ਬਾਬਾ ਸੁਥਰੇ ਸ਼ਾਹ ਜੀ ਪਿੰਡ (ਸ਼ੰਕਰ), ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਤੋਂ ਆ ਰਹੇ ਸਨ। ਰਸਤੇ ਵਿੱਚ ਝਾੜੀਆਂ ਵਿੱਚ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਕਿਹਾ, ਦੇਖੋ। ਜਦ ਬੱਚਾ ਚੱਕਿਆ, ਬੱਚਾ ਬਹੁਤ ਮੈਲਾ ਕੁਚੈਲਾ ਹੋਇਆ ਸੀ। ਸਿੱਖਾਂ ਨੇ ਆ ਕੇ ਕਿਹਾ, ਜੀ ਇੱਕ ਬੱਚਾ ਹੈ, ਬਹੁਤ ਕੁਥਰਾ ਹੈ। ਗੁਰੂ ਸਾਹਿਬ ਜੀ ਨੇ ਉਹਨਾਂ ਦਾ ਚਿਹਰਾ ਆਪਣੇ ਰੁਮਾਲ ਨਾਲ ਸਾਫ਼ ਕੀਤਾ। ਉਹ ਕਹਿੰਦੇ, ਭਾਈ ਇਹ ਕੁਥਰਾ ਨਹੀਂ, ਇਹ ਤਾਂ ਸਾਡਾ ਸੁਥਰਾ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਸੁਥਰੇ ਸ਼ਾਹ ਜੀ ਨੂੰ ਬੜੇ ਚਾਵਾਂ ਨਾਲ ਆਪਣੇ ਬੱਚਿਆਂ ਵਾਂਗੂ ਪਾਲਿਆ। ਉਸ ਤੋਂ ਬਾਅਦ ਉਹਨਾਂ ਤੋਂ ਸੁਥਰੇ ਪੰਥ ਦੀ ਸਥਾਪਨਾ ਹੋਈ ਸੁਥਰੇ ਸ਼ਾਹ ਦੇ। ਇਹ ਜਿਹੜਾ ਸ਼ੰਕਰ ਦਾ ਦਰਬਾਰ ਹੈ, ਬਾਬਾ ਸੱਚਖੰਡ ਸੁਥਰੇ ਸ਼ਾਹ ਜੀ ਇੱਕ ਸ਼ਾਹੂਕਾਰ ਦੇ ਪੁੱਤਰ ਸਨ। ਕਿਸੇ ਗੱਲ ਤੋਂ ਉਦਾਸ ਹੋ ਕੇ ਉਹਨਾਂ ਨੇ ਸੁਥਰੇ ਸ਼ਾਹੀ ਪੰਥ ਅਪਣਾ ਲਿਆ ਅਤੇ ਲਾਹੌਰ ਵਿੱਚ ਸੁਥਰੇ ਸੰਤਾਂ ਦੀ ਸ਼ਰਨ ਵਿੱਚ ਆ ਗਏ। ਉੱਥੋਂ ਬਾਬਾ ਨਕੋਦਰ ਸ਼ਾਹ ਜੀ ਉਹਨਾਂ ਨੂੰ ਇਸ ਸਥਾਨ ਤੇ ਲਿਆਏ, ਜਿੱਥੇ ਉਹਨਾਂ ਨੇ ਬਹੁਤ ਭਗਤੀ ਕੀਤੀ। ਬੜੇ ਕਰਨੀ ਵਾਲੇ ਮਹਾਂਪੁਰਸ਼ ਸਨ। ਜਦੋਂ ਉਹ ਅਕਾਲ ਚਲਾਣਾ ਕਰਨ ਤੋਂ ਪਹਿਲਾਂ ਉਹਨਾਂ ਨੇ ਕੁਝ ਸਿੰਘਾਂ ਨੂੰ ਦੱਸ ਦਿੱਤਾ ਸੀ, ਅਸੀਂ ਚਲੇ ਜਾਣਾ ਹੈ ਸੰਗਰਾਂਦ ਵਾਲੇ ਦਿਨ, ਜੇ ਕਿਸੇ ਨੇ ਸਾਡੇ ਨਾਲ ਚੱਲਣਾ ਹੈ ਤੇ ਚੱਲੋ। ਉਹਨਾਂ ਵਿੱਚੋਂ ਕੋਈ ਨਹੀਂ ਬੋਲਿਆ। ਉਹ ਕਹਿੰਦੇ, ਅੱਛਾ, ਫਿਰ ਸਾਡਾ ਚੇਲਾ ਮੋਤੀ ਸ਼ਾਹ ਸਾਡੇ ਨਾਲ ਜਾਵੇਗਾ। ਮੋਤੀ ਸ਼ਾਹ ਉਹਨਾਂ ਦਾ ਚੇਲਾ ਸੀ। ਉਸ ਸਮੇਂ ਜਦੋਂ ਉਹਨਾਂ ਨੇ ਸਰੀਰ ਤਿਆਗਿਆ, ਉਸ ਸਮੇਂ ਲੁਧਿਆਣੇ ਗਿਆ ਸੀ। ਜਦ ਮੋਤੀ ਸ਼ਾਹ ਵਾਪਸ ਆਇਆ, ਪਿੰਡ ਵਾਸੀਆਂ ਨੇ ਦੱਸਿਆ ਕਿ ਤੁਹਾਡੇ ਗੁਰੂ ਦੀ ਇਹ ਤਮੰਨਾ ਸੀ, ਜਿਹੜਾ ਇੱਥੇ ਸਮਾਧੀਆਂ ਹੈ, ਉੱਥੇ ਉਸਨੇ, ਮੋਤੀ ਸ਼ਾਹ ਨੇ ਲੰਬਾ ਪੈ ਕੇ ਆਪਣੇ ਪ੍ਰਾਣ ਤਿਆਗ ਦਿੱਤੇ ਅਤੇ ਗੁਰੂ ਦੇ ਬਚਨ ਕਮਾ ਗਿਆ। ਉਸੇ ਸਮੇਂ ਤੋਂ ਇਹ ਜਿਹੜਾ ਸਾਲਾਨਾ ਜੋੜ ਮੇਲਾ ਬਾਬਾ ਸੱਚਖੰਡ ਸੁਥਰੇ ਸ਼ਾਹ ਦੀ ਬਰਸੀ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, ਜਿੱਥੇ ਰਾਗੀ ਢਾਡੀ ਕੀਰਤਨੀ ਜਥੇ ਆ ਕੇ ਹਾਜ਼ਰੀ ਭਰਦੇ ਹਨ ਅਤੇ ਸੰਗਤਾਂ ਨੂੰ ਗੁਰਚਰਨਾਂ ਨਾਲ ਜੋੜਦੇ ਹਨ। ਉਤਸ਼ਾਹ, ਮੇਲੇ ਦਾ ਉਤਸ਼ਾਹ ਆਸ-ਪਾਸ ਦੀਆਂ ਸੰਗਤਾਂ ਵਿੱਚ ਬਹੁਤ ਹੈ। ਬਹੁਤ ਸੰਗਤਾਂ ਦੇ ਇੱਥੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਡੇਰੇ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਸਿੱਖ ਮਰਿਆਦਾ ਦੇ ਅਨੁਸਾਰ ਚੱਲ ਰਿਹਾ ਹੈ।
ਲਗਾਤਾਰ ਜੀ ਕਿੰਨੇ ਸਾਲ ਹੋ ਗਏ ਨੇ ਜੀ ਪਿੰਡ ਸ਼ੰਕਰ ਵਿੱਚ?
1938 ਵਿੱਚ ਬਾਬਾ ਸੱਚਖੰਡ ਸੁਥਰੇ ਸ਼ਾਹ ਨੇ ਆਪਣਾ ਸਰੀਰ ਤਿਆਗਿਆ ਸੀ, ਉਸੇ ਸਮੇਂ ਤੋਂ ਇਹ ਮੇਲਾ ਚੱਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੁਥਰੇ ਸ਼ਾਹ ਮਹਾਰਾਜ ਜੀਆਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ ਨਾਲ ਨਗਰ ਦੀ ਸੰਗਤ ਨਹੀਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਦੂਰ ਦੂਰ ਤੋਂ, ਕੋਈ ਦਿੱਲੀ ਤੋਂ, ਕੋਈ ਜਮੁਨਾ ਨਗਰ ਤੋਂ, ਕੋਈ ਕੈਨੇਡਾ ਤੋਂ, ਅਮਰੀਕਾ, ਇੰਗਲੈਂਡ ਤੋਂ, ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦੇ ਹੁਕਮ ਅਨੁਸਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਕੋਈ ਅਖੰਡ ਪਾਠ ਸਾਹਿਬ ਦੇ ਜਾਪ ਬਹੁਤ ਸੰਗਤਾਂ ਨੇ ਕਰਾਏ ਤੇ ਲੰਗਰਾਂ ਦੀਆਂ ਸੇਵਾ ਕੀਤੀਆਂ। ਬੜੇ ਉਤਸ਼ਾਹ ਨਾਲ, ਪਿਆਰ ਦੇ ਨਾਲ ਮਹਾਂਪੁਰਖਾਂ ਦੀਆਂ, ਬਾਬਾ ਸੁਥਰੇ ਸ਼ਾਹ ਦੀਆਂ ਯਾਦਾਂ ਮਨਾਉਂਦੀ ਹੈ ਸੰਗਤ। ਇਸੇ ਤਰ੍ਹਾਂ ਬਾਬਾ ਰਾਮ ਜੀ ਮਹਾਂਪੁਰਖ ਜੋ ਆਪਣੇ ਪਾਸ ਖੜ੍ਹੇ ਨੇ, ਇਹਨਾਂ ਦੀ ਪ੍ਰੇਰਨਾ, ਸਾਰੀ ਸੰਗਤ ਨਾਲ ਬੜਾ ਪਿਆਰ ਹੈ। ਆਪ ਵੀ ਦੇਸ਼ਾਂ ਵਿਦੇਸ਼ਾਂ ਵਿੱਚ, ਇੰਗਲੈਂਡ, ਅਮਰੀਕਾ, ਕੈਨੇਡਾ ਜਾਂਦੇ ਨੇ, ਉੱਥੇ ਵੀ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਦੇ ਨੇ, ਸੇਵਾ ਨਾਲ ਜੋੜਦੇ ਨੇ ਵੀ ਤੁਸੀਂ ਭਾਈ ਬਾਣੀ ਨਾਲ ਜੁੜ ਕੇ, ਸੇਵਾ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੋ। ਹੁਣ ਵੀ ਸੰਗਤਾਂ ਦਾ ਬਹੁਤ ਇਕੱਠ ਹੈ। ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਨ, ਬਾਬਾ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਕਰਨ ਕਰਾਉਣ ਦੀ ਮਹਾਰਾਜ ਉਹਨਾਂ ਨੂੰ ਸਮਰੱਥਾ ਤਾਕਤ ਬਖਸ਼ਣ ਜੀ। ਇਹੀ ਅਸੀਂ ਵੀ ਇਹੀ ਮੈਸੇਜ ਦਿੰਦੇ ਹਾਂ, ਬਾਬਾ ਜੀ ਵੀ ਇਹੀ ਮੈਸੇਜ ਦਿੰਦੇ ਨੇ ਵੀ ਨਸ਼ੇ ਪੱਤਿਆਂ ਚੋਂ ਨਿਕਲ ਕੇ ਗੁਰਬਾਣੀ ਨਾਲ ਜੁੜੋ, ਨਾਮ ਬਾਣੀ ਨਾਲ ਜੁੜੋ, ਪਿੰਡ ਦੇ ਵਿੱਚ ਖੇਡਾਂ ਕਰਾਓ, ਜਿਹਦੇ ਨਾਲ ਨੌਜਵਾਨਾਂ ਦੇ ਮਨ ਦੇ ਵਿੱਚ ਉਤਸ਼ਾਹ ਹੋਵੇ ਵੀ ਅਸੀਂ ਸਰੀਰ ਬਣਾਈਏ। ਤੇ ਹੋਰ ਇਹੀ ਸਾਡੇ ਮਨ ਦੀ ਇੱਛਾ ਹੈ। ਅਰਦਾਸ ਬੇਨਤੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਬਾਬਾ ਸੁਥਰੇ ਸ਼ਾਹ ਜੀ ਅੱਗੇ ਕਰਦੇ ਹਾਂ, ਮਹਾਰਾਜ ਵੀ ਨੌਜਵਾਨਾਂ ਦੇ, ਨਗਰ ਦੀਆਂ, ਹੋਰ ਇਲਾਕੇ ਦੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਣ, ਨਸ਼ੇ ਪੱਤਿਆਂ ਤੋਂ ਬਚ ਕੇ ਸੰਗਤ ਕਰਨ, ਸੇਵਾ ਕਰਨ ਤੇ ਆਪਣਾ ਜੀਵਨ ਲੋਕ ਪਰਲੋਕ ਸੁਹੇਲਾ ਬਣਾਉਣ।
ਛੋਟੇ ਬੱਚਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਮੋਬਾਈਲ ਨਾਲ ਜੋੜਨ ਨਾਲੋਂ ਗੁਰੂ ਘਰ ਵਿੱਚ ਲੈ ਕੇ ਆਉਣ ਜਾਂ ਫਿਜ਼ੀਕਲ ਗੇਮਾਂ ਨਾਲ ਜੋੜਨ। ਜਦੋਂ ਬੱਚਾ ਇਕਾਂਤ ਵਿੱਚ ਮੋਬਾਈਲ ਦੇਖਦਾ ਰਹਿੰਦਾ ਹੈ ਤਾਂ ਉਸ ਦਾ ਡਿਪਰੈਸ਼ਨ ਨਾਲ ਨਸ਼ੇ ਵੱਲ ਨੂੰ ਪ੍ਰੇਰਿਤ ਹੁੰਦਾ ਹੈ। ਮਾਪਿਆਂ ਨੂੰ ਆਪਣੇ ਛੋਟੇ ਹੁੰਦੇ ਹੀ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਪੁਰਾਤਨ ਮਾਪਿਆਂ ਵਾਂਗੂ ਗੁਰੂ ਪੀਰਾਂ ਦੀਆਂ ਸਾਖੀਆਂ ਜਾਂ ਇਤਿਹਾਸ ਸੁਣਾਉਣਾ ਚਾਹੀਦਾ ਹੈ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਸਾਡਾ ਇਤਿਹਾਸ ਕਿੰਨਾ ਵਡਮੁੱਲਾ ਹੈ ਤੇ ਅਸੀਂ ਕਿਹੜੇ ਪਾਸੇ ਵੱਲ ਤੁਰ ਰਹੇ ਹਾਂ। ਇਹੀ ਨਸ਼ਿਆਂ ਤੋਂ ਬਚਾਉਣ ਦਾ ਇੱਕੋ ਇੱਕ ਸਾਧਨ ਹੈ।
ਕਰ ਦਿਲ ਕਰੜਾ, ਕਰੜਾ ਕਿਉਂ ਡੋਲੇ, ਅੱਖੀਆਂ ਚੋਂ ਨੀਰ ਜੁਗ ਜੁਗ ਵਸੇ, ਕੁੜੀਏ ਮੈਂ ਤੁਰ ਚੱਲਿਆ ਹਾਂ ਦੂਰ ਜੁਗ ਜੁਗ ਵਸੇ।
ਧੰਨ ਧੰਨ ਬਾਬਾ ਸੱਚਖੰਡ ਸੁਥਰੇ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ, ਇਹ 87ਵਾਂ ਸਾਲਾਨਾ ਜੋੜ ਮੇਲਾ, ਜਿਹੜਾ ਬਾਬਾ ਰਾਮ ਜੀ ਸ਼ਾਹ ਜੀ ਦੀ ਰਹਿਨੁਮਾਈ ਹੇਠ ਸੰਗਤਾਂ ਦੇ ਸਹਿਯੋਗ ਦੇ ਨਾਲ, NRI ਸੰਗਤਾਂ ਤੇ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਮਨਾਇਆ ਜਾਂਦਾ। ਤੇ ਇਸ ਵਾਰ ਜਿਹੜਾ ਇਹ 87ਵਾਂ ਸਾਲਾਨਾ ਜੋੜ ਮੇਲਾ ਆ, ਜਿਹਦੇ ਵਿੱਚ ਪਿਛਲੇ 4 ਤਰੀਕ ਤੋਂ ਲਗਾਤਾਰ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਦੇ ਭੋਗ ਪਾਏ ਗਏ। ਤੇ ਪਿਛਲੀ ਬੀਤੀ 15 ਦਸੰਬਰ ਨੂੰ ਜਿਹੜੇ ਅਖੰਡ ਪਾਠ ਸਾਹਿਬ ਦੇ ਲਾਸਟ ਭੋਗ ਪਏ, ਜਿਸ ਤੋਂ ਬਾਅਦ ਦੀਵਾਨ ਸਜਿਆ, ਜਿਸ ਵਿੱਚ ਰਾਗੀ ਢਾਡੀ ਜਥਿਆਂ ਨੇ ਜਿਹੜਾ ਸੰਗਤਾਂ ਨੂੰ ਨਿਹਾਲ ਕੀਤਾ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਵੇਰ ਦੇ ਰਾਗੀ ਢਾਡੀ ਜਥੇ ਜਿਹੜੇ ਸੰਗਤਾਂ ਨੂੰ ਨਿਹਾਲ ਕਰ ਰਹੇ ਆ ਤੇ ਰਾਤ ਦੇ ਦੀਵਾਨ ਦੇ ਵਿੱਚ KS ਮੱਖਣ, ਸਤ ਸਲਾਮਤ ਜੋਗਾ ਤੇ ਹੋਰ ਵੀ ਕਲਾਕਾਰ ਜਿਹੜੇ ਇਸ ਦੀਵਾਨ ਦੇ ਵਿੱਚ ਹਾਜ਼ਰੀ ਭਰਨਗੇ। ਇਹ ਜਿਹੜਾ ਸਾਲਾਨਾ ਜੋੜ ਮੇਲਾ ਬਾਬਾ ਸੱਚਖੰਡ ਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਯਾਦ ਨੂੰ ਜਿਹੜਾ ਸਮਰਪਿਤ ਆ। ਤੇ ਬਾਬਾ ਸੱਚਖੰਡ ਸ਼ਾਹ ਜੀ ਜਿਹੜੇ ਬਾਬਾ ਸੁਥਰੇ ਸ਼ਾਹ ਜੀ ਦੀ ਗੱਦੀ ਦੇ ਅੱਜ ਤੋਂ ਪਿਛਲੇ ਪੰਜ ਪੀੜ੍ਹੀਆਂ ਪਹਿਲਾਂ ਜਿਹੜੇ ਉਹ ਮਹਾਂਪੁਰਸ਼ ਹੋਏ ਆ ਤੇ ਲੜੀਵਾਰ ਜਿਨ੍ਹਾਂ ਦੇ ਵਿੱਚ ਬਾਬਾ ਮਦਨ ਮੁਰਾਰੀ ਸ਼ਾਹ ਜੀ, ਬਾਬਾ ਸੱਤ ਸ਼ਾਹ ਜੀ, ਬਾਬਾ ਕਮਲ ਨੈਣ ਸ਼ਾਹ ਜੀ ਤੇ ਹੁਣ ਜਿਹੜੇ ਗੱਦੀ ਨਸ਼ੀਨ ਬਾਬਾ ਰਾਮ ਜੀ ਸ਼ਾਹ ਜੀ, ਤੇ ਇਹਨਾਂ ਦੀ ਸਾਰੀ ਰਹਿਨੁਮਾਈ ਹੇਠ ਇਹ ਜਿਹੜਾ ਮੇਲਾ ਮਨਾਇਆ ਜਾਂਦਾ ਆ। ਸੋ ਬਾਬਾ ਸੁਥਰੇ ਸ਼ਾਹ ਜੀ ਦੀ ਜਿਹੜੀ ਸੰਪਰਦਾ ਆ, ਉਹ ਛੇਵੇਂ ਪਾਤਸ਼ਾਹ ਤੋਂ ਜਿਹੜੀ ਸ਼ੁਰੂ ਹੋਈ ਸੀਗੀ। ਬਾਬਾ ਸੁਥਰੇ ਸ਼ਾਹ ਜੀ ਦਾ ਜਿਹੜਾ ਪਾਲਣ ਪੋਸ਼ਣ ਵੀ ਜਿਹੜਾ ਆ ਉਹ ਛੇਵੇਂ ਪਾਤਸ਼ਾਹ ਜੀ ਨੇ ਕੀਤਾ ਸੀਗਾ ਤੇ ਉਹਨਾਂ ਦਾ ਨਾਂ ਵੀ ਸੁਥਰੇ ਸ਼ਾਹ ਜਿਹੜਾ ਆ ਉਹ ਛੇਵੇਂ ਪਾਤਸ਼ਾਹ ਜੀ ਨੇ ਹੀ ਰੱਖਿਆ ਸੀ। ਜਦੋਂ ਜੰਮੂ ਕਸ਼ਮੀਰ ਦੀ ਯਾਤਰਾ ਕਰਦੇ ਹੋਏ ਗੁਰਦਾਸਪੁਰ ਦੇ ਪਿੰਡ ਬਹਿਰਾਮਪੁਰ ਦੇ ਕੋਲ ਦੀ ਲੰਘੇ ਤਾਂ ਉੱਥੇ ਝਾੜੀਆਂ ਦੇ ਵਿੱਚ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਤੇ ਗੁਰੂ ਜੀ ਨੇ ਆਪਣੇ ਨਾਲ ਸਿੰਘਾਂ ਨੂੰ ਕਿਹਾ ਕਿ ਜਿਹੜਾ ਬੱਚੇ ਦੀ ਰੋਣ ਦੀ ਆਵਾਜ਼, ਤਾਂ ਬੱਚੇ ਨੂੰ ਉਠਾ ਕੇ ਲੈ ਕੇ ਆਓ। ਜਦੋਂ ਸਿੰਘ ਬੱਚੇ ਨੂੰ ਉਠਾ ਕੇ ਗੁਰੂ ਜੀ ਕੋਲ ਲੈ ਕੇ ਆਏ ਤੇ ਵਹਿਮਾਂ ਭਰਮਾਂ ਦੇ ਮਾਰੇ ਮਾਂ-ਬਾਪ ਨੇ ਜਿਹੜਾ ਉਹ ਬੱਚਾ ਉਹ ਝਾੜੀਆਂ ਦੇ ਵਿੱਚ ਸਿੱਟਿਆ ਸੀ ਤੇ ਸੁਥਰੇ ਸ਼ਾਹ ਜੀ ਦੇ ਜੰਮਦਿਆਂ ਹੀ ਉਹਨਾਂ ਦੇ ਮੂੰਹ ਦੇ ਵਿੱਚ ਦੰਦ ਸੀ ਤੇ ਸਰੂਪ ਦੇ ਉੱਤੇ ਜਿਹੜੀ ਦਾੜ੍ਹੀ ਸੀਗੀ। ਤੇ ਜਦੋਂ ਮਹਾਰਾਜ ਜੀ ਦੇ ਕੋਲ ਸਿੰਘ ਬੱਚੇ ਨੂੰ ਲੈ ਕੇ ਆਏ ਤਾਂ ਉਹਨਾਂ ਨੇ ਕਿਹਾ, ਜੀ ਇਹ ਤਾਂ ਬਹੁਤ ਕੁਥਰਾ ਆ। ਤੇ ਉੱਥੇ ਮਹਾਰਾਜ ਜੀ ਨੇ ਸੁਥਰੇ ਦਾ ਨਾਂ ਰੱਖਿਆ ਸੀ, ਨਹੀਂ ਇਹ ਕੁਥਰਾ ਨਹੀਂ, ਇਹ ਤਾਂ ਸੁਥਰਾ ਆ। ਉਸ ਸਮੇਂ ਤੋਂ ਇਹ ਜਿਹੜੀ ਸੁਥਰੇ ਸ਼ਾਹ ਸੰਪਰਦਾ ਜਿਹੜੀ ਉਹ ਚੱਲ ਰਹੀ ਆ ਤੇ ਕਿਸੇ ਟਾਈਮ ਸੁਥਰੇ ਸ਼ਾਹ ਸੰਪਰਦਾ ਦੇ ਡੇਰੇ ਜਿਹੜੇ ਲੱਖ ਤੋਂ ਵੀ ਜ਼ਿਆਦਾ ਕਿ ਦੱਸਿਆ ਜਾਂਦਾ ਹੈ ਕਿ ਲੱਖ ਤੋਂ ਵੀ ਜ਼ਿਆਦਾ ਪੂਰੇ ਭਾਰਤ ਵਿੱਚ ਸਨ ਤੇ ਅੱਜ ਵੀ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਸੁਥਰੇ ਸ਼ਾਹ ਜੀ ਦੇ ਡੇਰੇ ਜਿਹੜੇ ਸਥਾਪਿਤ ਆ। ਸੋ ਸੁਥਰੇ ਸ਼ਾਹ ਜੀ ਜਿਹੜੇ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਉਹਨਾਂ ਨੇ ਸੇਵਾ ਕੀਤੀ ਆ ਤੇ ਆਪਣੇ ਵਿਅੰਗਮਈ ਅੰਦਾਜ਼ ਦੇ ਵਿੱਚ ਉਹਨਾਂ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਸਾਖੀਆਂ ਜਿਹੜੀਆਂ ਪ੍ਰਚਲਿਤ ਆ, ਜਿਨ੍ਹਾਂ ਦੇ ਰਾਹੀਂ ਉਹਨਾਂ ਨੇ ਇੱਕ ਮਨੁੱਖਤਾ ਨੂੰ ਬਹੁਤ ਹੀ ਜੀਵਨ ਨੂੰ ਜਿਹੜੀ ਸੇਧ ਦੇਣ ਵਾਲੇ ਜਿਹੜੇ ਆ ਸੰਦੇਸ਼ ਦਿੱਤੇ ਆ, ਜਿਹਦੇ ਵਿੱਚ ਮੈਂ ਇੱਕ ਜ਼ਿਕਰ ਵੀ ਕਰੂੰਗਾ ਕਿ ਜਦੋਂ ਰਾਗੀ ਜਥਾ ਜਿਹੜਾ ਉਹ ਰਾਗੀ ਕੀਰਤਨ ਕਰ ਰਿਹਾ ਸੀ ਤੇ ਸੰਗਤਾਂ ਸਾਹਮਣੇ ਬੈਠੀਆਂ ਸੁਣ ਰਹੀਆਂ ਸਨ ਤੇ ਉੱਥੇ ਕੀ ਕਿਹਾ ਕਿ ਸੁਥਰੇ ਸ਼ਾਹ ਇੰਨੀ ਕਹਿ ਕੇ ਚਲੇ ਗਏ ਕਿ ਜੇ ਉਹ ਫਿੱਟੇ ਮੂੰਹ ਸੁਣਨ ਵਾਲਿਆਂ ਦੇ ਤੇ ਫਿੱਟੇ ਮੂੰਹ ਸੁਣਾਉਣ ਵਾਲਿਆਂ ਦੇ। ਇਸ ਵਿੱਚ ਉਹਨਾਂ ਦਾ ਇੱਕ ਮਨੁੱਖਤਾ ਨੂੰ ਸੇਧ ਦੇਣ ਵਾਲੀ ਬਹੁਤ ਵੱਡੀ ਗੱਲ ਸੀ ਕਿ ਉਹਨਾਂ ਦਾ ਮਤਲਬ ਜਦੋਂ ਗੁਰੂ ਜੀ ਨੂੰ ਉਹਨਾਂ ਦੀ ਸ਼ਿਕਾਇਤ ਕੀਤੀ ਗਈ ਕਿ ਸੁਥਰਾ ਇੱਦਾਂ ਕਹਿ ਕੇ ਜਿਹੜਾ ਚਲੇ ਗਿਆ ਤੇ ਜਦੋਂ ਸੁਥਰਾ 2-3 ਦਿਨਾਂ ਬਾਅਦ ਗੁਰੂ ਜੀ ਦੇ ਸਾਹਮਣੇ ਆਇਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਸੁਥਰਿਆ, ਤੂੰ ਇਦਾਂ ਕਹਿ ਕੇ ਕਿਉਂ ਭੱਜਿਆ? ਤੇ ਉੱਥੇ ਸੁਥਰੇ ਸ਼ਾਹ ਜੀ ਨੇ ਕੀ ਜਵਾਬ ਦਿੱਤਾ ਕਿ ਮਹਾਰਾਜ, ਇਸ ਕੀਰਤਨੀ ਜਥੇ ਨੂੰ ਇਹ ਪੁੱਛੋ ਵੀ ਉਸ ਟਾਈਮ ਇਹ ਸ਼ਬਦ ਕਿਹੜਾ ਗਾ ਰਿਹਾ ਸੀ, ਤੇ ਸੰਗਤਾਂ ਨੂੰ ਇਹ ਪੁੱਛੋ ਕਿ ਜਿਹੜਾ ਕੀਰਤਨ ਕਰ ਰਿਹਾ ਸੀ ਉਹ ਕਿਹੜੇ ਸ਼ਬਦ ਦਾ ਕੀਰਤਨ ਕਰ ਰਿਹਾ ਸੀ। ਤਾਂ ਉੱਥੇ ਸੰਗਤਾਂ ਨੂੰ ਉਸ ਗੱਲ ਦਾ ਜਵਾਬ ਨਹੀਂ ਆਇਆ। ਸੁਥਰੇ ਸ਼ਾਹ ਦਾ ਸਮਝਾਉਣ ਦਾ ਇਹੀ ਮਤਲਬ ਸੀ ਕਿ ਜਦੋਂ ਆਪਾਂ ਸਤਸੰਗ ਦੇ ਵਿੱਚ ਆਉਂਦੇ ਆ ਤੇ ਜਿਹੜਾ ਧਿਆਨ ਸਾਡਾ ਉਹ ਸਤਸੰਗ ਦੇ ਵਿੱਚ ਹੋਣਾ ਚਾਹੀਦਾ। ਜਿਹੜਾ ਅਸੀਂ ਇੱਥੇ ਜੇ ਸਤਸੰਗ ਵਿੱਚ ਆ ਕੇ ਵੀ ਸਾਡਾ ਧਿਆਨ ਜਿਹੜਾ ਆ ਉਹ ਹੋਰ ਪਾਸੇ ਆ, ਤੇ ਸਤਸੰਗ ਦੇ ਵਿੱਚ ਆਉਣ ਦਾ ਸਾਨੂੰ ਕੋਈ ਫਾਇਦਾ ਨਹੀਂ। ਜੀਵਨ ਨੂੰ ਸੇਧ ਤਾਂ ਹੀ ਮਿਲਣੀ ਆ ਜੇ ਸਤਸੰਗ ਦੇ ਵਿੱਚ ਆ ਕੇ ਆਪਾਂ ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਇਤਿਹਾਸ ਦੇ ਨਾਲ ਜੁੜਾਂਗੇ, ਤੇ ਬਾਕੀ ਸਭ ਕੁਝ ਭੁਲਾ ਕੇ ਜੇ ਸਤਸੰਗ ਦੀਆਂ ਜਿਹੜੀਆਂ ਦੋ ਘੜੀਆਂ ਉਹਨਾਂ ਦਾ ਲਾਹਾ ਅਸੀਂ ਤਾਂ ਹੀ ਲੈ ਸਕਦੇ ਹਾਂ ਜੇ ਅਸੀਂ ਉੱਥੇ ਧਿਆਨ ਕੇਂਦਰਿਤ ਕਰਾਂਗੇ। ਤੇ ਸੁਥਰੇ ਸ਼ਾਹ ਜੀ ਦੀਆਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਾਖੀਆਂ ਪ੍ਰਚਲਿਤ ਹਨ। ਇਸੇ ਤਰ੍ਹਾਂ ਇਹ ਜਿਹੜਾ ਹਰ ਸਾਲ ਮੇਲਾ ਜਿਹੜਾ ਸੁਥਰੇ ਸ਼ਾਹ ਜੀ ਨੂੰ ਤੇ ਬਾਬਾ ਸੱਚਖੰਡ ਸ਼ਾਹ ਜੀ ਨੂੰ ਯਾਦ ਕਰਦਿਆਂ ਇਹ ਮਨਾਇਆ ਜਾਂਦਾ ਆ, ਤੇ ਸੰਗਤਾਂ ਦੂਰੋਂ ਦੂਰੋਂ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦੀਆਂ।
ਜਿਵੇਂ ਜੀ ਪਿੰਡ ਸ਼ੰਕਰ ਵਿੱਚ ਆਪਣਾ ਮੇਲਾ ਹੁੰਦਾ ਹੈ, ਬਾਬੇ ਨੂੰ ਮੁੱਖ ਰੱਖਦੇ ਆ, ਉਹ ਮੇਲਾ ਜੀ ਕਿੰਨੇ ਦਿਨ ਆਪਣੇ ਇੱਥੇ ਕਰਵਾਇਆ ਜਾਂਦਾ ਹੈ?
ਮੇਲਾ ਜਿਹੜਾ ਹੁੰਦਾ ਹੈ ਉਹ 2 ਦਿਨ ਹੁੰਦਾ ਹੈ। ਹਰ ਸਾਲ ਪੱਕੀ ਡੇਟ ਆ 15 ਤੇ 16 ਦਸੰਬਰ ਦੀ। ਉਸ ਤੋਂ ਪਹਿਲਾਂ ਜਿਹੜੀਆਂ ਅਖੰਡ ਪਾਠ ਸਾਹਿਬ ਜੀ ਦੀਆਂ ਲੜੀਆਂ ਦੇ ਜਿਹੜੇ ਭੋਗ ਆ ਉਹ ਕਿਸੇ ਸਾਲ 1 ਦਸੰਬਰ ਨੂੰ ਵੀ ਸ਼ੁਰੂ ਹੋ ਜਾਂਦੇ, ਤਾਂ ਫਿਰ ਉਹ ਜਿੰਨੇ ਵੀ ਮਹਾਰਾਜ ਦੇ ਅਖੰਡ ਪਾਠ ਸਾਹਿਬ ਸੰਗਤਾਂ ਵੱਲੋਂ ਕਰਵਾਏ ਜਾਂਦੇ ਉਹਦੇ ਹਿਸਾਬ ਦੇ ਨਾਲ ਕਈ ਵਾਰ ਪਹਿਲੀ 1 ਦਸੰਬਰ ਨੂੰ ਵੀ ਸ਼ੁਰੂ ਹੁੰਦੇ ਆ, ਕਈ ਵਾਰ 2-4 ਦਿਨ ਬਾਅਦ ਵਿੱਚ ਵੀ ਸ਼ੁਰੂ ਹੁੰਦੇ ਆ। ਤੇ ਜਿਹੜਾ ਮੇਨ ਮੁੱਖ ਮੇਲਾ ਆ ਉਹ 15 ਤੇ 16 ਦਸੰਬਰ ਹਰ ਸਾਲ ਮਨਾਇਆ ਜਾਂਦਾ ਹੈ।
ਨਿਵਾਸੀ ਇਸੇ ਗੱਲੋਂ ਤੂੰ ਨਿਰਾਸ਼ੀ। ਨਾ ਮੰਨਿਆ ਵਿਛੋੜੇ ਵੇਲੇ ਲੱਗਦੀ ਉਦਾਸੀ। ਤੇਰਾ ਹੋਵੇ ਨਿਵਾਸੀ ਇਸੇ ਗੱਲੋਂ ਤੂੰ ਨਿਰਾਸ਼ੀ। ਨਾ ਮੰਨਿਆ ਵਿਛੋੜੇ ਵੇਲੇ ਲੱਗਦੀ ਉਦਾਸੀ। ਕਰ ਦਿਲ ਕਰੜਾ, ਕਰ ਦਿਲ ਕਰੜਾ, ਕਰੜਾ ਕਿਉਂ ਡੋਲੇ, ਅੱਖੀਆਂ ਚੋਂ ਨੀਰ ਜੁਗ ਜੁਗ ਵਸੇ, ਕੁੜੀਏ ਮੈਂ ਤੁਰ ਚੱਲਿਆ ਹਾਂ ਦੂਰ ਜੁਗ ਜੁਗ ਵਸੇ। ਬੇੜੀ ਹਿੰਦੁਸਤਾਨ ਕਰੀ ਫਿਰਦਾ ਤੂਫਾਨ। ਮੇਰਾ ਮਿੱਟ ਭਾਵੇਂ ਜਾਵੇ ਜੱਗ ਤੋਂ ਨਾਮੋ ਨਿਸ਼ਾਨ।
ਮੇਰਾ ਮਿਟ ਭਾਵੇਂ ਜਾਵੇ ਜੱਗ ਤੋਂ ਨਾਮੋ ਨਿਸ਼ਾਨ। ਇਹ ਹਿੱਤ ਬੇੜੀ, ਇਹ ਹਿੱਤ ਬੇੜੀ, ਬੇੜੀ ਮੈਂ ਬੰਨੇ ਲਾਊਂਗਾ ਜ਼ਰੂਰ, ਜੁਗ ਜੁਗ ਵਸੇ ਪੁਰੀਏ, ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ ਵਸੇ ਪੁਰੀਏ।
ਅਤੇ ਢਾਡੀ ਵਾਰ ਨੂੰ ਪਿਆਰ ਕਰਦਿਆਂ ਹੋਇਆਂ ਤਪੋਵਨ ਦੀ ਧਰਤੀ ਤੋਂ ਆਏ ਮਹਾਂਪੁਰਸ਼ਾਂ ਵੱਲੋਂ ਜਿਹੜੇ ਧਾਰਨਾ ਵਾਲਾ ਕੀਰਤਨ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਵਨ ਗੁਰਬਾਣੀ ਦਾ ਕੀਰਤਨ ਕਰਕੇ ਗੁਰੂ ਕੀ ਸੰਗਤ ਨਿਹਾਲ ਕਰਕੇ ਗਏ। ਮੈਂ ਰਿਣੀ ਆ ਸਤਿਕਾਰਯੋਗ ਸਾਡੇ ਮੀਡੀਆ ਰਿਪੋਰਟਰ ਪੱਤਰਕਾਰਾਂ ਦਾ, ਜਿਹੜੇ ਸਤਿਕਾਰਯੋਗ ਧੰਨ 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 ਬਾਬਾ ਸੁਥਰੇ ਸ਼ਾਹ ਜੀ, ਜਿਹਦੇ ਵਾਸਤੇ ਮੈਂ ਨਹੀਂ ਕਹਿੰਦਾ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਸਤਿਗੁਰੂ ਮਹਾਰਾਜ ਸੁਖਮਨੀ ਸਾਹਿਬ ਦੀ ਪਾਵਨ ਗੁਰਬਾਣੀ ਵਿੱਚ ਫੈਸਲਾ ਕਰਦਿਆਂ ਕਹਿੰਦੇ, ਧੰਨ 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 ਜਨ ਆਇਆ, ਜਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਆਉ, ਜਨ ਕਾ ਸੰਗ ਚਿਤ ਆਵੈ ਨਾਉ। ਤੇ ਬਾਬਾ ਜੀ ਪਹਿਲਾਂ ਬੇਨਤੀ ਕਰਕੇ ਗਏ, ਮਹਾਂਪੁਰਸ਼ ਕੀਰਤਨ ਕਰਦੇ ਹੋਏ ਬੇਨਤੀ ਕਰਦੇ ਸੀ, ਉਹ ਕਹਿੰਦੇ ਸ਼ਾਇਦ ਉਦੋਂ ਬਾਅਦ ਨਗਰ ਵੀ ਸ਼ੰਕਰ ਨਹੀਂ ਵਸਿਆ ਹੋਣਾ, ਧਰਤੀ ਬਿਆਬਾਨ ਹੋਵੇਗੀ। ਤੇ ਵਾਕਿਆ ਸੱਚ ਕਹਿੰਦਾ ਪੰਜਾਬੀ ਦਾ ਸ਼ਾਇਰ, ਲਾ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਇਹ ਡਿੱਗਦਿਆਂ ਤਾਈਂ ਉਭਾਰ ਦਿੰਦੇ ਜੋ ਧਰੇ ਧਰਵਾਸਾ ਸੰਤਾਂ ਦਾ। ਐਵੇਂ ਨਹੀਂ ਮੇਰੇ 22 ਬੰਦੇ ਆ ਤੇ 22 ਧਾਰਾਂ ਇਹਨਾਂ ਦੇ ਰਾਜਾ ਤੋਂ ਕਰਦੇ ਇਹਨਾਂ 22 ਬੰਦੇ ਫੌਜੀ ਰੱਖੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਪਾਲਿਆ ਗਿਆ। 6-7 ਮਹੀਨੇ ਬੀਤ ਗਏ, ਇਹਨਾਂ 22 ਧਾਰੇ ਪਹਾੜੀ ਰਾਜਿਆਂ ਨੂੰ ਕਿਸੇ ਪਾਸੇ ਜੰਗ ਨਜ਼ਰ ਆਈ।
ਰੱਖੜੀ ਉਹ ਲੈ ਗਿਆ ਸੀ ਘਰ ਦੇ ਕਹਿੰਦੇ।
ਆਖਰ ਧਰਮ ਇਹਨਾਂ ਨੇ ਇਹ ਸਾਰੇ ਸੰਤਾਂ ਰਾਜੇ ਨੇ ਇਹਨੂੰ ਬੇਨਤੀ ਕਰ ਜਾਵਾਂ, ਇਹ ਸਾਰੇ ਇਸਲਾਮ ਧਰਮ ਦੇ ਬੰਦੇ ਨਹੀਂ। ਹੁਣ ਮੈਂ ਬੇਨਤੀ ਤਾਂ ਕਰਦਾ ਭਈ ਜਿਹੜੇ ਬੰਦੇ ਹਿੰਦੂ ਨੇ ਉਹ ਗਊ ਦੀ ਪੂਜਾ ਕਰਦੇ ਆ, ਗਊ ਨੂੰ ਆਪਣੀ ਮਾਂ ਮੰਨਦੇ ਆ। ਹਿੰਦੂ ਰਾਜੇ ਨੇ ਆਟੇ ਦੀ ਗਊ ਬਣਾਈ ਤੇ ਥਾਲ ਚ ਬਣਾ ਕੇ ਰੱਖੀ। ਜਿਹੜੇ ਇਸਲਾਮ ਦੇ ਲੋਕ ਆ, ਉਹਨਾਂ ਨੇ ਕੁਰਾਨ ਦਾ ਗ੍ਰੰਥ ਲਿਆਂਦਾ। 6-7 ਮਹੀਨੇ ਇਸਲਾਮ ਦੇ ਬੰਦੇ ਨੇ ਕੁਰਾਨ ਤੇ ਹੱਥ ਰੱਖ ਕੇ ਉਹਨੇ ਅਸਾਂ ਰੱਖਿਆ ਮੰਨ ਕੇ ਗੱਲ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਤੁਰਨ ਤੋਂ ਪਹਿਲਾਂ ਜੋ ਆਪਣੀ ਜ਼ਬਾਨੋਂ ਲਫ਼ਜ਼ ਕਹੇ।
ਜੁਗ ਜੁਗ ਵਸੇ ਪੁਰੀਏ, ਮੈਂ ਤੁਰ ਚੱਲਿਆ ਹਾਂ ਦੂਰ, ਜੁਗ ਜੁਗ।
ਤੇਰੀ ਜੂਹ ਵਿੱਚ ਪੁਰੀਏ ਅਸਾਂ ਮੁੜ ਕੇ ਨਾ ਆਉਣਾ। ਉਹਦਾ ਹੁਕਮ ਵਜਾਉਣਾ, ਚੱਲ ਅਸੀਂ ਇੱਥੋਂ ਪਾਉਣਾ। ਤੇਰੀ ਜੂਹ ਵਿੱਚ ਪੁਰੀਏ ਅਸਾਂ ਮੁੜ ਕੇ ਨਾ ਆਉਣਾ। ਤੇ ਚਰਨੀ ਚੁੱਕਣਾ ਹੁਣ ਤੂੰ ਕਰ ਲੈ ਮਨਜ਼ੂਰ, ਜੁਗ ਜੁਗ ਵਸੇ ਪੁਰੀਏ।